ਪੰਜਾਬ ਦੇ ਮੁੱਖ ਮੰਤਰੀ ਵਾਰ-ਵਾਰ ਕਹਿ ਰਹੇ ਨੇ ਕਿ ਸਾਡੇ ਕੋਲ ਸਬੂਤਾਂ ਦਾ ਟੋਕਰਾ ਭਰਿਆ ਹੋਇਆ ਹੈ। ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਅਤੇ ਸਾਬਕਾ ਮੰਤਰੀ Bikram Majithia ਨੂੰ ਲੈ ਕੇ ਤੇ Bikram Majithia ਵੱਲੋਂ ਕਿਹਾ ਜਾ ਰਿਹਾ ਹੈ ਕਿ ਮੈਂ ਨਿਰਦੋਸ਼ ਹਾਂ, ਮੈਂ ਬੇਕਸੂਰ ਹਾਂ, ਵਿਦਆਊਟ ਰੀਜ਼ਨ ਮੇਰੇ ਉੱਤੇ ਇਲਜ਼ਾਮ ਲਗਾਏ ਜਾ ਰਹੇ ਨੇ, ਜਾਣਬੁੱਝ ਕੇ ਰਾਜਨੀਤੀ ਕਰ ਰਹੇ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਕੋਲ ਹੋਰ ਮੁੱਦਾ ਹੀ ਨਹੀਂ, ਕਿਉਂਕਿ ਪੰਜਾਬ ਦੇ ਬੇਰੁਜ਼ਗਾਰ ਨੌਕਰੀ ਮੰਗ ਰਹੇ ਨੇ, ਕਿਸਾਨ ਐਮਐਸਪੀ ਮੰਗ ਰਹੇ ਨੇ ਅਤੇ ਲੈਂਡ ਪੂਲਿੰਗ ਪਾਲਿਸੀ ਦਾ ਵਿਰੋਧ ਕਰ ਰਹੇ ਨੇ ਤੇ ਪੰਜਾਬ ਦੇ ਮੁੱਖ ਮੰਤਰੀ ਅਸਲ ਮੁੱਦਿਆਂ ਉੱਤੋਂ ਧਿਆਨ ਭਟਕਾਉਣ ਦੇ ਲਈ ਲਗਾਤਾਰ ਜੇਲ੍ਹ ਦੇ ਅੰਦਰ ਬਾਵਜੂਦ ਹੋਣ ਦੇ ਬਾਵਜੂਦ ਵੀ ਮੇਰੇ ਉੱਤੇ ਕਾਰਵਾਈਆਂ ਕਰਵਾਈਆਂ ਜਾ ਰਹੀਆਂ ਨੇ। ਤੇ ਦੂਸਰੇ ਪਾਸੇ ਕੋਰਟ ਨੇ ਵੱਡਾ ਝਟਕਾ ਦਿੱਤਾ ਹੈ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ Bikram Majithia ਨੂੰ। Bikram Majithia ਨੂੰ ਮੁੱਛਾਂ ਨੂੰ ਤਾ ਦੇਣਾ, ਪੱਟਾਂ ਉੱਤੇ ਥਾਪੀਆਂ ਮਾਰਨਾ ਅਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਚੈਲੰਜ ਕਰਨਾ ਬਹੁਤ ਜ਼ਿਆਦਾ ਮਹਿੰਗਾ ਪੈ ਗਿਆ ਹੈ। ਇੱਕ ਪਾਸੇ ਗਾਰਲਿਕ ਬ੍ਰੈਡ, ਕਦੇ ਪਾਸਤਾ ਮੰਗਿਆ ਜਾ ਰਿਹਾ ਹੈ Bikram Majithia ਵੱਲੋਂ ਤੇ ਦੂਸਰੇ ਪਾਸੇ ਹਾਲੇ ਵੀ ਵਿਜੀਲੈਂਸ ਦੇ ਸਰਵਉੱਚ ਅਧਿਕਾਰੀ ਲਗਾਤਾਰ ਜਿੱਥੇ ਵੀ ਉਹਨਾਂ ਨੂੰ ਥੋੜੀ ਬਹੁਤਾ ਸੁਰਾਗ ਮਿਲਦਾ ਹੈ, ਉੱਥੇ ਛਾਪਾ ਮਾਰਦੇ ਨੇ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਗਿਲਕੋ ਵੈਲੀ ਦੇ ਡਿਵੈਲਪਰ ਰਣਜੀਤ ਸਿੰਘ ਗਿੱਲ ਦੇ ਘਰ ਅਤੇ ਉਹਨਾਂ ਦੇ ਕਈ ਦਫ਼ਤਰਾਂ ਦੇ ਵਿੱਚ ਛਾਪਾ ਮਾਰਿਆ ਗਿਆ। ਆਖਰਕਾਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਚਾਹੁੰਦੇ ਕੀ ਨੇ? ਜਿਸ ਤਰ੍ਹਾਂ ਅੱਜ ਫਿਰ ਦੁਬਾਰਾ ਕੋਰਟ ਦੇ ਵਿੱਚੋਂ ਝਟਕਾ ਲੱਗਿਆ, ਕਿਉਂਕਿ ਵਾਰ-ਵਾਰ ਗੁਹਾਰ ਲਗਾਈ ਜਾ ਰਹੀ ਹੈ, ਵਾਰ-ਵਾਰ ਪਟੀਸ਼ਨਾਂ ਤੇ ਸੁਣਵਾਈ ਹੁੰਦੀ ਹੈ, ਲੇਕਿਨ ਕਿਤੋਂ ਵੀ ਰਾਹਤ Bikram Majithia ਨੂੰ ਨਹੀਂ ਮਿਲ ਰਹੀ। ਤੇ ਦੂਸਰੇ ਪਾਸੇ ਡਾਕਟਰ ਦਲਜੀਤ ਸਿੰਘ ਚੀਮਾ, ਬਲਵਿੰਦਰ ਸਿੰਘ ਭੂੰਦੜ, ਮਹੇਸ਼ ਇੰਦਰ ਗਰੇਵਾਲ, ਸਿਕੰਦਰ ਸਿੰਘ ਮਲੂਕਾ ਨੂੰ ਮੁਲਾਕਾਤ ਨਹੀਂ ਕਰਨ ਦਿੱਤੀ ਗਈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ Bikram Majithia ਦੇ ਨਾਲ। ਤੇ ਕੱਲ ਗਏ ਸੀ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ, ਲੇਕਿਨ ਸੁਖਬੀਰ ਸਿੰਘ ਬਾਦਲ ਨੂੰ ਵੀ ਜੇਲ੍ਹ ਅਧਿਕਾਰੀਆਂ ਨੇ ਮਨਾ ਕਰ ਦਿੱਤਾ ਕਿ ਤੁਸੀਂ Bikram Majithia ਦੇ ਨਾਲ ਮੁਲਾਕਾਤ ਨਹੀਂ ਕਰ ਸਕਦੇ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਨੇ ਕਿ ਤੁਸੀਂ ਜੇਕਰ ਚੀਕਾਂ ਸੁਣਨੀਆਂ ਹੋਣ, ਜੇਕਰ ਚੜ੍ਹ ਭੁੰਡੀਆਂ ਕਿਵੇਂ ਉੱਡਦੀਆਂ ਨੇ ਦੇਖਣੀਆਂ ਹੋਣ ਤੇ ਨਾਭਾ ਦੀ ਨਵੀਂ ਜੇਲ੍ਹ ਦੇ ਵਿੱਚ ਜਾ ਕੇ ਤੁਸੀਂ Bikram Majithia ਕੋਲੋਂ ਪੁੱਛ ਸਕਦੇ ਹੋ। ਕਹਿੰਦਾ ਇਹ ਬ੍ਰੈਡ ਮੰਗਦੇ ਨੇ, ਇਹ ਜੈਮ ਮੰਗਦੇ ਨੇ, ਇਹ ਮੰਗਦੇ ਨੇ ਪਾਸਤਾ, ਇਹ ਮੰਗਦੇ ਨੇ ਗਾਰਲਿਕ ਬ੍ਰੈਡ, ਲੇਕਿਨ ਇਹਨਾਂ ਨੂੰ ਤਰੀ ਵਾਲੀ ਬੈਂਗਣੀ ਦਿੱਤੀ ਜਾਵੇਗੀ, ਆਲੂਆਂ ਵਾਲੀ ਸਬਜ਼ੀ ਵੀ ਉਹ ਦਿੱਤੀ ਜਾਵੇਗੀ ਜਿਹਦੇ ਵਿੱਚ ਆਲੂ ਨਹੀਂ, ਨਾ ਸਿਰਹਾਣਾ, ਨਾ ਏਸੀ, ਨਾ ਔਰੇਂਜ ਸ਼੍ਰੇਣੀ ਦੇ ਵਿੱਚ ਇਹਨਾਂ ਨੂੰ ਰੱਖਿਆ ਜਾਵੇਗਾ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਜਿਨ੍ਹਾਂ ਨੇ ਜਵਾਨੀ ਪੰਜਾਬ ਦੀ ਤਬਾਹ ਕਰ ਦਿੱਤੀ, ਜਿਨ੍ਹਾਂ ਨੇ ਨਸਲਕੁਸ਼ੀ ਕਰ ਦਿੱਤੀ ਪੰਜਾਬੀ ਲੜਕੇ ਅਤੇ ਲੜਕੀਆਂ ਦੀ, ਉਹ ਕਹਿੰਦੇ ਨੇ ਕਿ ਸਾਨੂੰ ਪਾਸਤੇ ਤੇ ਸਾਨੂੰ ਗਾਰਲਿਕ ਬ੍ਰੈਡ ਚਾਹੀਦੇ ਨੇ। ਇੱਧਰ ਇੱਕ ਪਾਸੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਆਪਣੇ ਪੱਧਰ ਤੇ ਵਿਜੀਲੈਂਸ ਕੋਲੋਂ ਵੱਡੀ ਕਾਰਵਾਈ ਕਰਵਾ ਰਹੇ ਨੇ, ਨਵੇਂ-ਨਵੇਂ ਸਬੂਤ Bikram Majithia ਦੇ ਵਿਰੁੱਧ ਪੰਜਾਬ ਸਰਕਾਰ ਵਿਜੀਲੈਂਸ ਦੇ ਹੱਥੇ ਲੱਗ ਰਹੇ ਨੇ ਤੇ ਦੂਸਰੇ ਪਾਸੇ ਕੋਰਟ ਦੇ ਵਿੱਚ ਵੀ ਹਾਲੇ ਕੁਝ ਨਹੀਂ ਬਣਿਆ। ਦੱਸਿਆ ਜਾ ਰਿਹਾ ਹੈ ਕਿ ਅੱਜ ਦੀ ਸੁਣਵਾਈ ਜਿਹੜੀ ਹੈ, ਅੱਜ ਫਿਰ ਦੁਬਾਰਾ ਰਾਹਤ ਨਹੀਂ ਮਿਲੀ Bikram Majithia ਨੂੰ, ਕਿਉਂਕਿ Bikram Majithia ਵੱਲੋਂ ਵਾਰ-ਵਾਰ ਜ਼ਮਾਨਤ ਲਈ ਜਿਹੜੀ ਗੁਹਾਰ ਲਗਾਈ ਜਾ ਰਹੀ ਹੈ। ਹਾਲਾਂਕਿ Bikram Majithia ਦੇ ਵਕੀਲਾਂ ਵੱਲੋਂ ਵੀ ਵਾਰ-ਵਾਰ ਕਿਹਾ ਜਾ ਰਿਹਾ ਹੈ ਕਿ Bikram Majithia ਬੇਕਸੂਰ ਨੇ, ਨਿਰਦੋਸ਼ ਨੇ, ਜਿਹੜੇ ਸਬੂਤ ਹੱਥ ਲੱਗੇ ਨੇ ਵਿਜੀਲੈਂਸ ਦੇ ਸਰਵਉੱਚ ਅਧਿਕਾਰੀਆਂ ਦੇ, ਉਹ ਬਿਲਕੁਲ ਬੇਬੁਨਿਆਦ ਨੇ, ਉਹਨਾਂ ਨੂੰ ਐਦ ਨਹੀਂ ਕੀਤਾ ਜਾ ਸਕਦਾ। ਲੇਕਿਨ ਪੰਜਾਬ ਦੇ ਮੁੱਖ ਮੰਤਰੀ ਅਤੇ ਵਿਜੀਲੈਂਸ ਦੇ ਅਧਿਕਾਰੀ ਅਤੇ ਪੰਜਾਬ ਸਰਕਾਰ ਦੇ ਵਕੀਲ ਵਾਰ-ਵਾਰ ਕਹਿ ਰਹੇ ਨੇ ਕਿ ਟੋਕਰਾ ਭਰਿਆ ਪਿਆ ਹੈ ਸਬੂਤਾਂ ਦਾ Bikram Majithia ਦੇ ਵਿਰੁੱਧ। ਅੱਜ ਕੋਰਟ ਨੇ ਵੀ ਕੋਰਟ ਵੱਲੋਂ ਵੀ ਜਿਹੜੀ ਹੈ ਜਿਹੜੀ ਸੁਣਵਾਈ ਹੋਈ, ਉਹਦੇ ਵਿੱਚ ਕੋਈ ਰਾਹਤ ਨਹੀਂ ਮਿਲੀ Bikram Majithia ਨੂੰ। ਕੱਲ ਜਿਹੜੀ ਔਰੇਂਜ ਸ਼੍ਰੇਣੀ ਦੀ ਮੰਗ ਕੀਤੀ ਜਾ ਰਹੀ ਹੈ, ਕੱਲ ਉਸ ਤੇ ਸੁਣਵਾਈ ਹੋਵੇਗੀ ਕਿ ਵੀਆਈਪੀ ਟਰੀਟ ਕਰਨਾ ਹੈ ਜਾਂ ਨਹੀਂ ਕਰਨਾ, ਇਹ ਅਦਾਲਤ ਦਾ ਫੈਸਲਾ ਹੋਵੇਗਾ। ਲੇਕਿਨ ਜ਼ਮਾਨਤ ਵਾਸਤੇ ਜਿਹੜੀ ਅਰਜ਼ੀ ਲਾਈ ਗਈ ਸੀ, ਜ਼ਮਾਨਤ ਨਹੀਂ ਮਿਲੀ। ਸੱਤ ਅਗਸਤ ਯਾਨੀ ਕਿ ਕੱਲ ਨੂੰ ਪਤਾ ਲੱਗੇਗਾ ਕਿ Bikram Majithia ਨੂੰ ਜ਼ਮਾਨਤ ਮਿਲਦੀ ਹੈ ਜਾਂ ਨਹੀਂ। ਜੇਕਰ ਜ਼ਮਾਨਤ ਨਹੀਂ ਮਿਲਦੀ, ਕੀ ਉਹਨਾਂ ਨੂੰ ਜੇਲ੍ਹ ਦੇ ਵਿੱਚ ਔਰੇਂਜ ਸ਼੍ਰੇਣੀ ਦੇ ਵਿੱਚ ਰੱਖਿਆ ਜਾਵੇਗਾ, ਯਾਨੀ ਕਿ ਵਿਧਾਇਕਾਂ ਅਤੇ ਮੰਤਰੀਆਂ ਨੂੰ ਜਿਹੜੀਆਂ ਸਹੂਲਤਾਂ ਮਿਲਦੀਆਂ ਨੇ ਉਹ ਦਿੱਤੀਆਂ ਜਾਣਗੀਆਂ ਜਾਂ ਨਹੀਂ? ਕਿਉਂਕਿ Bikram Majithia ਵੱਲੋਂ ਵਾਰ-ਵਾਰ ਗੁਹਾਰ ਲਗਾਈ ਜਾ ਰਹੀ ਹੈ ਕਿ ਮੈਂ ਬੈਰਕ ਦੇ ਵਿੱਚ ਇਕੱਲਾ ਰਹਿਣਾ ਚਾਹੁੰਦਾ ਹਾਂ, ਮੈਂ ਆਪਣੇ ਮਨਪਸੰਦ ਦਾ ਖਾਣਾ ਖਾਣਾ ਚਾਹੁੰਦਾ ਹਾਂ, ਮੈਂ ਆਪਣੇ ਮਨਪਸੰਦ ਦੇ ਬੈੱਡ ਦੇ ਵਿੱਚ ਸੌਣਾ ਉੱਤੇ ਸੌਣਾ ਚਾਹੁੰਦਾ ਹਾਂ। ਲੇਕਿਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਰੋਕ ਲਗਾ ਦਿੱਤੀ ਹੈ। ਹੁਣ ਇਹ ਡਿਪੈਂਡ ਹੈ ਕੋਰਟ ਤੇ। ਕੱਲ੍ਹ ਨੂੰ ਇੱਕ ਪਾਸੇ ਜ਼ਮਾਨਤ ਦੀ ਸੁਣਵਾਈ ਹੋਵੇਗੀ, ਦੂਸਰੇ ਪਾਸੇ ਜਿਹੜੀ ਰਾਹਤ ਮੰਗੀ ਗਈ ਹੈ ਜੇਲ੍ਹ ਦੇ ਵਿੱਚ Bikram Majithia ਵੱਲੋਂ, ਉਸ ਉੱਤੇ ਸੁਣਵਾਈ ਹੋਵੇਗੀ। ਹੁਣ ਫਿਰ ਦੁਬਾਰਾ ਪੰਜਾਬ ਦੇ ਲੋਕਾਂ ਦੀਆਂ ਅੱਖਾਂ ਟਿਕੀਆਂ ਰਹਿਣਗੀਆਂ ਕੱਲ੍ਹ ਦੇ ਫੈਸਲੇ ਤੇ, ਕੱਲ੍ਹ ਕੀ ਫੈਸਲਾ ਆਉਂਦਾ ਹੈ। ਹਾਲਾਂਕਿ ਜ਼ਮਾਨਤ ਉੱਤੇ ਇੱਕ ਵਾਰ ਫਿਰ ਦੁਬਾਰਾ ਰੋਕ ਲਗਾ ਦਿੱਤੀ ਗਈ ਹੈ। ਧੰਨਵਾਦ।